ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ। ਅੱਜ ਦਿਨ ਹੈਗਾ ਸ਼ਨੀਵਾਰ ਤੇ ਤਰੀਕ ਹੈਗੀ ਆ ਚੌਵੀ, ਚੌਵੀ ਤਰੀਕ ਅੱਜ, ਤੇ ਅੱਜ ਦਾ vlog ਇਹ। ਤੇ ਆਪਾਂ ਸਵੇਰ ਸਵੇਰ ਉੱਠ ਗਏ ਸੀ ਤੇ ਕੰਮ ਆਪਾਂ ਜਿਹੜੇ ਥੋੜੇ ਬਹੁਤੇ ਨਿਬੇੜ ਲਏ ਆ, ਤੇ ਹੁਣ ਆਪਾਂ ਸਹਿਜ ਨੂੰ ਉਠਾਇਆ ਸੀ। ਸਹਿਜ ਗਿਆ ਬਰਸ਼ ਕਰਕੇ ਨਹਾਉਣ, ਤੇ ਆਪਾਂ ਓਨਾ ਚਿਰ ਆਪਣੇ ਬਿਸਤਰੇ ਵਗੈਰਾ ਇਕੱਠੇ ਕਰਕੇ ਉਹਦੀ ਯੂਨੀਫਾਰਮ ਵਗੈਰਾ ਕੱਢ ਦਈਏ। ਅੱਜ ਬੱਚਿਆਂ ਨੇ ਪਾਉਣੀ ਆ, ਸਹਿਜ ਨੇ ਪਾਉਣੀ ਆ ਅੱਜ ਵਾਈਟ ਯੂਨੀਫਾਰਮ, ਜਿਹੜਾ ਕਿ ਉਹਦਾ ਹਾਊਸ ਆ ਰੈੱਡ ਆ, ਇਸ ਕਰਕੇ ਉਹ ਰੈੱਡ ਪਾਊਗੀ ਅੱਜ ਸ਼ਰਟ, ਟੀ-ਸ਼ਰਟ ਤੇ ਵਾਈਟ ਸਕਰਟ ਤੇ ਰੈੱਡ ਰਿਬਨ। ਆਪਾਂ ਉਹਦੀ ਯੂਨੀਫਾਰਮ ਆ ਜਿਹੜੀ ਕੱਢ ਕੇ ਧਰਤੀ ਆ। ਪਾਪਾ ਹਜੇ ਸੁੱਤੇ ਪਏ ਆ। ਤੇ ਲਓ ਜੀ, ਇਹ ਨਹਾ ਕੇ ਆ ਗਈ ਹੈ ਜਲਦੀ ਜਲਦੀ, ਤੇ ਵਾਲ ਇਹਨੇ ਪਹਿਲਾਂ ਹੀ ਖੋਲ੍ਹ ਲਏ ਸੀਗੇ ਜਦੋਂ ਹਜੇ ਵੀਰਾ ਨਹਾਈ ਜਾਂਦਾ ਸੀ, ਜਦੋਂ ਉਦੋਂ ਇਹਨੇ ਵਾਲ ਜਲਦੀ ਜਲਦੀ ਖੋਲ੍ਹ ਲਏ ਸੀ, ਕਿਉਂਕਿ ਵਾਲ ਖੋਲ੍ਹਣ 'ਤੇ ਉਨਾ ਹੀ ਟਾਈਮ ਜ਼ਿਆਦਾ ਲੱਗ ਜਾਂਦਾ, ਕਿਉਂਕਿ ਮਿੱਡੀਆਂ ਕੀਤੀਆਂ ਹੁੰਦੀਆਂ ਦੋ ਗੁੱਤੇ। ਇਸ ਕਰਕੇ ਮੈਂ ਇਹਨੂੰ ਕਹਿ ਦਿੰਦੀ ਵੀ ਜੇ ਫਰੀ ਹੁੰਦੀ ਆ ਤਾਂ ਵਾਲ ਜਲਦੀ ਜਲਦੀ ਖੋਲ੍ਹ ਲਿਆ ਕਰ, ਠੀਕ ਆ। ਤੇ ਗੁੱਤ ਕਰਕੇ ਫਿਰ ਆਪਾਂ ਇਹਨੂੰ ਤਿਆਰ ਕਰਾਂਗੇ। ਲਓ ਜੀ, ਮੱਥਾ ਟੇਕ ਲਏ ਪਹਿਲਾਂ ਇਹ, ਤੇ ਪਾਪਾ ਦੇਖ ਲਓ ਹਜੇ ਸੁੱਤੇ ਹੀ ਪਏ ਆ। ਹੁਣ ਜਲਦੀ ਜਲਦੀ ਇਹਨੇ ਇੱਕ ਮਿੱਡੀ ਰਹਿੰਦੀ ਸੀ ਖੋਲ੍ਹਣ ਵਾਲੀ ਕਹਿੰਦੀ ਮੇਰੀ, ਫਿਰ ਮੈਂ ਉਦੋਂ ਆਵਾਜ਼ ਦਿੱਤੀ, ਮੈਂ ਕਿਹਾ ਆ ਜਾਓ ਜਲਦੀ ਨਹਾ ਲਓ, ਵੀਰਾ ਨਹਾ ਲਿਆ। ਤੇ ਸੁਬਾਹ ਸੁਬਾਹ ਦਾ ਟਾਈਮ ਇੰਨੀ ਜਲਦੀ ਹੋ ਜਾਂਦਾ, ਉੱਧਰੋਂ ਧੁੱਪ ਵੀ ਇੰਨੀ ਤੇਜ਼ ਚੜ੍ਹ ਜਾਂਦੀ ਹੈ ਨਾ, ਸੁਬਾਹ ਸਾਢੇ ਛੇ ਛੇ ਵਜੇ ਸੂਰਜ ਹੈ ਜਿਹੜਾ ਦਿਖਣਾ ਸ਼ੁਰੂ ਹੋ ਜਾਂਦਾ। ਤੇ ਦੇਖ ਲਓ ਅੱਜ ਇੰਨੀ ਜ਼ਿਆਦਾ ਗਰਮੀ ਹੈ ਨਾ, ਦੇਖ ਲਿਓ ਤੁਸੀਂ ਸ਼ਾਮ ਨੂੰ ਮੀਂਹ ਜਾਂ ਹਨੇਰੀ ਕੁਛ ਨਾ ਕੁਛ ਜ਼ਰੂਰ ਆਊਗਾ ਅੱਜ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਇਸ ਕਰਕੇ। ਤੇ ਮੈਨੂੰ ਕਹਿੰਦੀ ਮੇਰੀਆਂ ਅੱਜ ਵੀ ਗੁੱਤਾਂ ਦੂਸਰੀ ਕਰਦੀ ਨੀਚੇ ਮੋੜ ਕੇ। ਮੈਂ ਇਹਨੂੰ ਕਹਿ ਦਿੰਦੀ ਵੀ ਤੂੰ ਮਿੱਡੀਆਂ ਨਾ ਕਰਾਇਆ ਕਰ, ਪਰ ਨਾ ਇਹਦੇ ਬੇਬੀ ਹੇਅਰ ਬਹੁਤ ਜ਼ਿਆਦਾ ਹੈਗੇ, ਛੋਟੇ ਨਿਕਲ ਜਾਂਦੇ ਆ, ਚਲੋ ਵਾਸੀਆਂ ਲਈ ਜਾਂਦੀ, ਕਿਉਂਕਿ ਨਾ ਕਦੇ ਵੀ ਸਾਡੇ ਬੱਚੇ ਜਿਹੜੇ ਵੀ ਐਂ ਨਹੀਂ ਵੀ ਚਾਹ ਪੀ ਕੇ ਉਠਾਉਣੇ ਪੈਣਗੇ, ਪਹਿਲਾਂ ਇਹਨਾਂ ਨੂੰ ਚਾਹ ਦੇਣੀ ਪਊਗੀ ਨਾ, ਇਹ ਸਿੱਧਾ ਉੱਠਦੇ ਆ, ਆਵਾਜ਼ ਦਿੱਤੀ ਆ, ਉੱਠ ਕੇ ਉੱਠ ਕੇ ਆਪਦਾ ਬਰੱਸ਼ ਚੱਕਦੇ ਆ, ਬਰੱਸ਼ ਕਰਕੇ ਤੇ ਫਲੱਸ਼ ਵਗੈਰਾ ਜਾ ਕੇ ਤੇ ਚਲੋ ਜੀ ਇਸ਼ਨਾਨ ਕਰਕੇ ਨਹਾ ਕੇ ਆਪਦਾ, ਤੇ ਫੇਰ ਆ ਕੇ ਗੁੱਤਾਂ ਗੱਤਾਂ ਕਰਾ ਕੇ ਤਿਆਰ ਹੋ ਕੇ, ਫੇਰ ਜੇ ਇਹਨਾਂ ਨੇ ਕੁਛ ਖਾਣਾ ਪੀਣਾ ਹੁੰਦਾ ਫੇਰ ਖਾਂਦੇ ਆ। ਜੇ ਚਾਹ ਪੀਣੀ ਆ ਪੀ ਲੈਂਦੇ ਆ, ਜੋ ਵੀ ਜਿਵੇਂ ਵੀ ਨੇ ਰੋਟੀ ਖਾਣੀ ਆ ਜਾਂ ਕੁਛ ਵੀ ਖਾਣਾ ਪੀਣਾ ਜਿਹੜਾ ਫੇਰ ਖਾਂਦੇ ਆ। ਇਹ ਐਂ ਨਹੀਂ ਸਾਡੇ ਪਹਿਲਾਂ ਤੋਂ ਹੀ, ਮੈਂ ਸਹਿਜ ਨਿੱਕੀ ਜਿਹੀ ਹੁੰਦੀ ਇਹ ਐਂ ਕਰਦੀ ਹੁੰਦੀ ਸੀ ਵੀ ਛੋਟੀ ਹੁੰਦੀ ਤੋਂ ਪਹਿਲਾਂ ਮੈਂ ਇਹਨੂੰ ਨਵਾ ਨਵੂ ਕੇ ਸਾਰੇ ਗੁੱਤ ਵਗੈਰਾ ਕਰਕੇ ਤਿਆਰ ਕਰਕੇ ਇਹਨੂੰ ਕੁਛ ਦਿੰਦੀ ਹੁੰਦੀ ਸੀ ਖਾਣ ਨੂੰ। ਨਹੀਂ ਕਈ ਬੱਚੇ ਹੁੰਦੇ ਆ ਵੀ ਉੱਠਦੇ ਨੇ ਜਲਦੀ ਜਲਦੀ, ਆਵਾਜ਼ਾਂ ਮਾਰੀ ਜਾਈ, ਨਹੀਂ ਇਹਨਾਂ ਨੂੰ ਬਸ ਟਾਈਮ 'ਤੇ ਜਿਵੇਂ ਛੇ ਵਜੇ ਮੈਂ ਇਹਨੂੰ ਆਵਾਜ਼ ਦੇਣੀ ਹੁੰਦੀ ਹੈ ਵੀ ਸਹਿਜਦੀਪ ਉੱਠ ਖੜੋ ਬੇਟਾ, ਚਲੋ ਆ ਜਾਓ ਬੁਰਸ਼ ਲੈ ਕੇ ਬਸ। ਤੇ ਕਦੇ ਤਾਂ ਭਾਵੇਂ ਵੀ ਜਿਵੇਂ ਬਾਹਲੀ ਲੇਟ ਸੁੱਤੇ ਆ ਰਾਤ ਨੂੰ, ਚਲੋ ਉੱਦਣ ਤਾਂ ਕਈ ਵਾਰੀ ਇਹ ਥੋੜ੍ਹੀ ਜਿਹੀ ਆਲਟ ਮਟੋਲ ਜਿਹੀ ਕਰੀ ਜਾਂਦੇ ਰਹਿੰਦੇ, ਉੱਠਦਾ ਮੰਮਾ ਪੰਜ ਮਿੰਟ ਨੂੰ ਉੱਠਦੀ ਹਾਂ, ਦਸ ਨੂੰ ਉੱਠਦੀ, ਉੱਦਣ ਤਾਂ ਭਾਵੇਂ ਕਹਿ ਦਿੰਦੇ, ਨਹੀਂ ਇਹਨੇ ਕਦੇ ਵੀ ਐਂ ਨਹੀਂ ਕਿਹਾ ਵੀ ਮੈਂ ਉੱਠਦੀ ਨਹੀਂ ਜਾਂ ਮੈਨੂੰ ਐਂ ਉਠਾਉਣੀ ਪਊ, ਫੜ ਕੇ ਉਠਾਉਣੀ ਪਊ, ਨਾ, ਪਹਿਲਾਂ ਤੋਂ ਛੋਟੇ ਹੁੰਦਿਆਂ ਤੋਂ ਹੀ।
ਠੀਕ ਆ। ਤੇ ਹੁਣ ਬਸ ਇਹਦੀਆਂ ਮੈਂ ਗੁੱਤਾਂ ਜਿਹੜੀਆਂ ਕਰਤੀਆਂ ਸੀ, ਫਿਰ ਆਪਾਂ ਰਸੋਈ 'ਚ ਇਹਦੀ ਲੰਚ ਬਣਾ ਲੰਚ ਬਣਾ ਕੇ ਦੇਵਾਂਗੇ ਇਹਨੂੰ। ਤੇ ਖਾ ਕੇ ਇਹ ਕਦੇ ਹੀ ਜਾਂਦੀ ਹੈ ਕਿਤੇ ਤਾਂ ਭਲਾ ਬ੍ਰੇਕਫਾਸਟ ਕੁਛ ਖਾ ਜੇ, ਨਹੀਂ ਤਾਂ ਬਸ ਇਹ ਜਾਂ ਤਾਂ ਚਾਹ ਪੀ ਕੇ ਬਿਸਕਿਟ ਵਗੈਰਾ, ਤੇ ਨਹੀਂ ਇਕੱਲੀ ਚਾਹ ਪੀ ਕੇ ਚਲੀ ਜਾਂਦੀ ਹੈ। ਕਦੇ ਹੀ ਤਾਂ ਭਾਵੇਂ ਰੋਟੀ, ਜੇ ਇਹਦੀ ਫੇਵਰਟ ਕੋਈ ਸਬਜ਼ੀ ਵਗੈਰਾ ਹੋਵੇ ਬਾਹਲੀ, ਤਾਂ ਉਸ ਦਿਨ ਤਾਂ ਭਲਾ ਇਹ ਖਾ ਕੇ ਚਲੇ, ਨਹੀਂ ਤਾਂ ਨਹੀਂ। ਤੇ ਚਾਹ ਵੀ ਬਹੁਤ ਘੱਟ ਹੀ ਪੀਂਦੀ ਆ ਇਹ। ਲਓ ਜੀ, ਹੁਣ ਆਪਾਂ ਇਹਨਾਂ ਦੀਆਂ ਗੁੱਤਾਂ ਜਿਹੜੀਆਂ ਕਰਕੇ ਫਿਰ ਆਪਾਂ ਇਹਦੀ ਰੋਟੀ ਬਣਾਉਣੀ ਆ। ਟਿਫਨ 'ਚ ਇਹ ਬਸ ਸਬਜ਼ੀ ਰੋਟੀ ਲੈ ਕੇ ਜਾਂਦੀ ਹੈ, ਕੋਈ ਵੀ ਸਬਜ਼ੀ ਬਣੀ ਹੋਵੇ ਉਹੀ ਲੈ ਜਾਂਦੀ ਆ। ਕਦੇ ਤਾਂ ਭਲਾ ਹੋਵੇ, ਮਤਲਬ ਜਿੱਦਣ ਇਹ ਜਿਹੜੀ ਸਬਜ਼ੀ ਨਾ ਖਾਂਦੀ ਹੋਵੇ, ਇੱਕ ਦੋ ਸਬਜ਼ੀਆਂ ਐਵੇਂ ਦੀਆਂ ਜਿਹੜੀਆਂ ਬਿਲਕੁਲ ਵੀ ਨਹੀਂ ਖਾਂਦੀ, ਤਾਂ ਫਿਰ ਉਸ ਦਿਨ ਇਹ ਨਾ ਮਿੱਸਾ ਪਰੌਂਠਾ ਲੈ ਜਾਂਦੀ ਆ। ਜਿਵੇਂ ਮਤਲਬ ਪਿਆਜ਼ ਪਾਤਾ ਥੋੜ੍ਹਾ ਜਿਹਾ ਅਤੇ ਵੇਸਣ ਪਾ ਕੇ, ਜਾਂ ਕੋਈ ਦਾਲ ਬਣੀ ਹੋਵੇ ਤਾਂ ਰਾਤ ਨੂੰ ਦਾਲ ਵਾਲਾ ਪਰੌਂਠਾ ਸੁਬਾਹ ਇਹ ਅਤੇ ਦਹੀਂ ਅਤੇ ਮੱਖਣ ਲਗਾ ਕੇ ਲੈ ਜਾਂਦੀ ਹੈ। ਨਾਲ ਇੱਕ ਫਰੂਟ ਬਰੇਕ ਵਾਲੀ ਡੱਬੀ ਹੁੰਦੀ ਆ, ਫਰੂਟ ਲੈ ਕੇ ਜਾਂਦੀ ਕੋਈ ਵੀ, ਸ਼ਾਇਦ ਜ਼ਿਆਦਾਤਰ ਇਹ ਬਨਾਨਾ ਖਾਂਦੀ ਆ, ਹੋਰ ਫਰੂਟ ਬਹੁਤ ਘੱਟ ਇਹਦਾ ਖਾਂਦੀ ਹੈ, ਬਸ ਜ਼ਿਆਦਾਤਰ ਬਨਾਨਾ ਹੀ ਖਾਂਦੀ ਹੈ। ਬਨਾਨਾ ਹੀ ਲੈ ਕੇ ਜਾਂਦੀ ਹੈ ਸ਼ੁਰੂ ਤੋਂ, ਛੋਟੇ ਹੁੰਦਿਆਂ ਤੋਂ ਹੀ, ਹੁਣ ਵੀ ਬਨਾਨਾ ਲੈ ਜਾਂਦੀ ਹੈ। ਕਈ ਵਾਰ ਇੱਕ ਲੈ ਜਾਂਦੀ, ਕਈ ਵਾਰ ਦੋ ਲੈ ਜਾਂਦੀ। ਪਾਣੀ ਦੀ ਬੋਟਲ ਵਗੈਰਾ ਭਰ ਲੈਂਦੀ ਆ। ਮੈਨੂੰ ਨਾ ਕਿੰਨਾ ਹੀ ਟਾਈਮ ਇਹਦੀਆਂ ਗੁੱਤਾਂ 'ਤੇ ਲੱਗ ਜਾਂਦਾ, ਫਿਰ ਤਾਂਹੀਓ ਮੈਂ ਕਹਿ ਦਿੰਦੀ ਵੀ ਜਲਦੀ ਜਲਦੀ ਨਹਾ ਕੇ ਨਾ, ਨਹੀਂ ਤਾਂ ਇਹ ਤਿਆਰ ਤਾਂ ਮਿੰਟਾਂ 'ਚ ਹੋ ਜਾਂਦੀ ਹੈ, ਬਸ ਗੁੱਤਾਂ 'ਤੇ ਹੀ ਟਾਈਮ ਲੱਗ ਜਾਂਦਾ ਇਹਦੀਆਂ 'ਤੇ।
ਲਓ ਜੀ, ਆਪਣੀ ਸਲਫ ਹੋ ਗਈ ਸੀ ਸਾਫ਼ ਤੇ ਆਪਾਂ ਹੁਣ ਬਣਾਉਣੇ ਇਹਦਾ ਪਰੌਂਠਾ ਹੱਥ ਧੋ ਕੇ ਆ ਕੇ। ਤੇ ਲਓ ਜੀ, ਹੁਣ ਆਪਾਂ ਬਣਾ ਲਿਆ ਇਹਦਾ ਪਰੌਂਠਾ। ਪਰੌਂਠਾ ਬਣਾਇਆ ਇਹਦਾ ਪਿਆਜ਼ ਵਾਲਾ ਅੱਜ, ਕਿਉਂਕਿ ਅੱਜ ਇਹਦੀ ਫੇਵਰਟ ਸਬਜ਼ੀ ਨਹੀਂ ਹੈਗੀ। ਸਬਜ਼ੀ ਕਹਿੰਦੀ ਸੀ ਆਲੂ ਚੌਲਿਆਂ ਦੀ, ਕਹਿੰਦੀ ਮੈਂ ਲੈ ਕੇ ਨਹੀਂ ਜਾਣੀ। ਤੇ ਫਿਰ ਇਹ ਕਹਿ ਦਿੰਦੀ ਮੈਨੂੰ ਪਿਆਜ਼ ਪਾ ਦੇ ਪਰੌਂਠੇ ਦੇ ਵਿੱਚ। ਪਿਆਜ਼ ਵਾਲਾ ਪਰੌਂਠਾ ਇਹ ਖਾ ਲੈਂਦੀ ਹੈ ਤਕਰੀਬਨ। ਉੱਪਰ ਲਾਤਾ ਮੱਖਣ ਤੇ ਨਾਲ ਪਾ ਲਈ ਇਹਨੇ ਡੱਬੀ 'ਚ ਦਹੀਂ। ਤੇ ਲਓ, ਲੰਚ ਬਾਕਸ 'ਚ ਹੁਣ ਇਹ ਆਪਾਂ ਨਾ ਇਹਦਾ ਜਿਹੜੀ ਰੋਟੀ ਆ, ਹਮੇਸ਼ਾ ਕੱਪੜੇ ਦੇ ਪੌਣੇ 'ਚ ਹੀ ਅਸੀਂ ਇਹਦੀ ਕਵਰ ਕਰਦੇ ਹੁੰਦੇ ਆ, ਕਿਉਂਕਿ ਨਾ ਮਤਲਬ ਫਾਉਲ ਪੇਪਰ ਵਗੈਰਾ ਉਹ ਅਸੀਂ ਯੂਜ਼ ਨਹੀਂ ਕਰਦੇ। ਛੋਟੇ ਹੁੰਦੇ ਤੋਂ ਮੈਂ ਕਦੇ ਵੀ ਰੋਟੀ 'ਚ ਇਹ ਵਾਲਾ ਪੇਪਰ ਨਹੀਂ ਯੂਜ਼ ਕੀਤਾ। ਹਮੇਸ਼ਾ ਹੀ ਬਸ ਇਹਦੇ 'ਚ ਹੀ ਲੈ ਕੇ ਜਾਂਦੀ, ਕੱਪੜੇ ਦੇ ਪੌਣੇ ਬਣਾਏ ਹੋਏ ਆ। ਤੇ ਲਓ ਜੀ, ਪਾਪਾ ਵੀ ਪਹੁੰਚ ਗਏ ਰਸੋਈ 'ਚ। ਪਾਪਾ ਕਹਿੰਦੇ ਮੈਨੂੰ ਇੱਕ ਮਿਲ ਗਈ ਅੰਦਰੋਂ ਟੌਫੀ, ਤੇ ਉਹ ਸਹਿਜ ਨੂੰ ਕਹਿੰਦੇ ਲੈ ਲੈ ਲਾ। ਤੇ ਬੱਚੇ ਗਏ ਚਲੇ ਹੁਣ, ਤੇ ਆਪਾਂ ਰੋਟੀ ਜਿਹੜੀ ਪਾਪਾ ਦੀ ਵੀ ਬਣਾ ਦਈਏ। ਪਾਪਾ ਨਹਾਉਣ ਲੱਗ ਗਏ ਹੋਣਗੇ। ਤੇ ਆਪਾਂ ਹੁਣ ਇੱਥੇ ਬਣਾਉਣੇ ਆ ਰੋਟੀ। ਰੋਟੀ ਬਣਾ ਕੇ ਫਿਰ ਆਪਾਂ, ਅੱਗੇ ਤਾਂ ਅਸੀਂ ਚਾਹ ਬਣਾ ਲੈਂਦੇ ਸੀ, ਹੁਣ ਚਾਹ ਜਿਹੜੀ ਸੁਬਾਹ ਵਾਲੀ ਬੰਦ ਕਰਤੀ ਗਰਮੀ ਹੋਣ ਕਰਕੇ। ਆਪਾਂ ਲੱਸੀ ਪੀ ਲੈਂਦੇ ਹਾਂ ਫੁ ਪਰੌਂਠਿਆਂ ਨਾਲ। ਸਬਜ਼ੀ ਹੁੰਦੀ ਹੈ ਜਿਹੜੀ ਵੀ ਉਹੀ ਖਾਂਦੇ ਹਾਂ। ਠੀਕ ਆ। ਲਓ ਜੀ, ਆਪਣੇ ਪਰੌਂਠੇ ਜਿਹੜੇ ਬਣ ਗਏ, ਰੋਟੀ ਬਣ ਗਈ ਹੈ। ਤੇ ਦੇਖਦੇ ਹਾਂ ਪਾਪਾ ਜੇ ਨਹਾ ਲਏ ਹੋਏ ਤਾਂ। ਬੱਚੇ ਗਏ ਚਲੇ ਆ, ਹਜੇ ਵੈਨ ਆਈ ਨਹੀਂ ਹੋਈ। ਉੱਥੇ ਮੋੜ 'ਤੇ ਜਾ ਕੇ ਖੜ੍ਹ ਜਾਂਦੇ ਆ, ਪੰਜ ਦਸ ਮਿੰਟ ਪਹਿਲਾਂ ਹੀ ਆਖ ਦਿੰਦੇ ਆ ਸਾਨੂੰ ਛੇਤੀ ਵੀ ਵੈਨ ਨੂੰ ਹਾਰਨ ਨਾ ਮਾਰਨਾ। ਅਸੀਂ ਆਖ ਦਿੰਦੇ ਵੀ ਤੁਸੀਂ ਕੋਈ ਨਾ ਟਾਈਮ ਜੇ 'ਤੇ ਚਲੇ ਜਾਇਓ। ਨਾ ਨਾ, ਪਹਿਲਾਂ ਹੀ ਚਲੇ ਜਾਂਦੇ ਆ ਉਹ ਜਲਦੀ ਜਲਦੀ। ਆਪਾਂ ਇੱਕ ਸਾਈਡ ਦੁੱਧ ਧਰਤਾ ਸੀ।
ਕਿਉਂਕਿ ਮੇਰੇ ਰੋਟੀ ਬਣਾਉਂਦਿਆਂ ਬਣਾਉਂਦਿਆਂ ਦੁੱਧ ਨੂੰ ਉਬਾਲਾ ਆ ਜਾਂਦਾ, ਕਿਉਂਕਿ ਜੇ ਤਾਂ ਦੁੱਧ ਦੇ ਕੋਲੇ ਖੜ੍ਹੇ ਰਹੀਏ ਤਾਂ ਦੁੱਧ ਨੂੰ ਉਬਾਲਾ ਨਹੀਂ ਆਉਂਦਾ, ਜੇ ਕਿਤੇ ਛੱਡ ਕੇ ਆਪਾਂ ਧਰ ਦਈਏ ਮਿੰਟੋ ਮਿੰਟ ਹੀ ਆ ਜਾਂਦਾ। ਮੇਰੇ ਨਾਲ ਬਹੁਤ ਵਾਰੀ ਐਂ ਹੋਇਆ, ਤਾਂ ਮੈਂ ਹੁਣ ਇਸ ਕਰਕੇ ਨਾਲ ਹੀ ਧਰ ਲੈਂਦੀ ਹੁੰਦੀ ਜਦੋਂ ਰੋਟੀ ਬਣਾਉਣੀ ਆ। ਮੇਰੇ ਰੋਟੀ ਬਣਾਉਂਦਿਆਂ ਬਣਾਉਂਦਿਆਂ ਇੱਥੇ ਪਾਉਂਦਿਆਂ ਪਾਉਂਦਿਆਂ ਮੇਰੇ ਦੁੱਧ ਨੂੰ ਉਬਾਲਾ ਆ ਜਾਊਗਾ ਅਤੇ ਫਿਰ ਮੈਂ ਇਹਨੂੰ ਬੰਦ ਕਰਕੇ ਗੈਸ ਉੱਪਰ ਕੱਪੜਾ ਬੰਨ੍ਹ ਦਈਦਾ ਕਾਟਨ ਦਾ ਪਤਲਾ, ਅਤੇ ਜਿਹੜਾ ਆਪਣੇ ਲਾਈਨਿੰਗ ਵਾਲਾ ਹੁੰਦਾ ਪੱਗ ਵਾਲਾ, ਅਤੇ ਫਿਰ ਉਹਨਾਂ ਜ ਦੁੱਧ ਜਲਦੀ ਠਰ ਜਾਂਦਾ ਅਤੇ ਨਾਲੇ ਫਰਿੱਜ 'ਚ ਰੱਖਿਆ ਜਾਂਦਾ ਟਾਈਮ ਨਾਲ। ਅਤੇ ਅੱਜ ਇੰਨੀ ਜ਼ਿਆਦਾ ਗਰਮੀ ਆ ਨਾ, ਦੇਖੀ ਜਾਇਓ ਸ਼ਾਮ ਨੂੰ ਹਨੇਰੀ ਨੂਰੀ ਆਊ ਕੁਛ। ਅਤੇ ਲਓ ਜੀ, ਬੱਚੇ ਜਾਣ ਤੋਂ ਬਾਅਦ ਦੇਖ ਲਓ ਆਪਣੇ ਰੂਮ ਦਾ ਹਾਲ ਵੇਖੋ ਕੀ ਕੁਛ ਕਰਕੇ ਜਾਂਦੇ। ਹਜੇ ਕਹਿਣਗੇ ਮੰਮਾ ਤੁਸੀਂ ਵਿਹਲੇ ਹੀ ਹੁੰਦੇ ਆ, ਕੀ ਕਰਦੇ ਹੋ। ਆਹ ਦੇਖੋ ਕਿਵੇਂ ਸਾਰਾ ਕੁਛ ਐਵੇਂ ਖਿਲਾਰ ਜਾਂਦੇ ਆ। ਬਾਅਦ 'ਚੋਂ ਨਾ ਮੈਨੂੰ ਘੰਟਾ ਡੇਢ ਘੰਟਾ ਲੱਗ ਜਾਂਦਾ ਇੱਥੇ ਰੂਮ 'ਚੋਂ ਚੀਜ਼ਾਂ ਚੱਕਣ ਦੇ, ਰਿਮੋਟ ਰਮਾਟ ਐਵੇਂ ਸਿੱਟ ਜਾਂਦੇ ਬਸ ਸਾਰਾ ਕੁਛ। ਹਜੇ ਮੈਂ ਬਿਸਤਰਾ ਚੱਕਣਾ, ਪਾਪਾ ਨਹਾਈ ਜਾਂਦੇ ਹੋਣਗੇ। ਲਓ ਜੀ, ਆਪਣਾ ਸਾਰਾ ਬਿਸਤਰੇ ਵਗੈਰਾ ਚੱਕ ਤੇ ਸੀ ਮੈਂ, ਅਤੇ ਆਪਾਂ ਧੋਣ ਲੱਗਦੇ ਹਾਂ ਹੁਣ ਕੱਪੜੇ। ਅੰਦਰੋਂ ਆਪਾਂ ਸਫਾਈ ਕਰ ਲਈ ਸੀ ਸਾਰੀ, ਅਤੇ ਮੌਸਮ ਇੰਨਾ ਜ਼ਿਆਦਾ ਗਰਮ ਆ, ਅਤੇ ਮੈਂ ਚਾਦਰ ਚੂਦਰ ਵੀ ਧੋਤੀ ਸੀ ਅੱਜ ਬੈੱਡ ਦੀ, ਕਿਉਂਕਿ ਦੋ ਤਿੰਨ ਦਿਨ ਹੋ ਗਏ ਸੀ ਰੋਜ਼ ਹੀ ਨਾ ਕੁਛ ਨਾ ਕੁਛ ਥੋੜ੍ਹਾ ਬਹੁਤਾ ਸਹਿਜ ਤੋਂ ਡੁੱਲ ਜਾਂਦਾ, ਅਤੇ ਇਸ ਕਰਕੇ ਫਿਰ ਮੈਂ ਤਾਂ ਦੂਜੇ ਤੀਜੇ ਦਿਨੋਂ ਤੀਜੇ ਕੁ ਦਿਨੋਂ ਹੀ ਚਾਦਰ ਧੋ ਦਿੰਦੀ, ਕਿਉਂਕਿ ਮੇਰੀ ਬਾਂਹ ਦੁਖਦੀ ਕਰਕੇ ਮੈਥੋਂ ਬਾਹਲੀ ਜ਼ਿਆਦਾ ਮਲੀ ਨਹੀਂ ਜਾਂਦੀ। ਫਿਰ ਥੋੜ੍ਹੀ ਮੈਲ ਹੁੰਦੀ ਤਾਂ ਜਲਦੀ ਨਿਕਲ ਜਾਂਦੀ, ਇਸ ਕਰਕੇ ਮੈਂ ਤੀਜੇ ਕੁ ਦਿਨੋਂ ਹੀ ਚਾਦਰ ਧੋ ਕੇ ਵਿਛਾ ਦਿੰਦੀ ਹਾਂ। ਹੁਣ ਆਪਣੇ ਆਹ ਕਮਰੇ 'ਚ ਜਿਹੜਾ ਪੋਚਾ ਰਹਿੰਦਾ ਸੀ, ਆਪਾਂ ਉੱਧਰ ਰਸੋਈ ਦਾ ਸਾਰਾ ਨਿਬੇੜ ਜਾਂਦਾ ਸੀ। ਮੈਂ ਪਹਿਲਾਂ ਕੱਪੜੇ ਧੋਣ ਲੱਗ ਗਈ ਸੀ, ਕਿਉਂਕਿ ਹਜੇ ਇੱਥੇ ਪਾਪਾ ਬੈਠੇ ਸੀਗੇ, ਅਤੇ ਇਸ ਕਰਕੇ ਮੈਂ ਬਿਸਤਰੇ ਚੱਕ ਕੇ ਫਿਰ ਮੈਂ ਕਿਹਾ ਮੈਂ ਕਿਹਾ ਚੱਲ ਉੱਧਰੋਂ ਨਿਬੇੜ ਕੇ ਰਸੋਈ ਵੱਲੋਂ ਸਫਾਈ ਕਰਕੇ ਸਾਰੀ, ਚੱਲ ਆਪਾਂ ਕੱਪੜੇ ਧੋ ਲੈਂਦੇ ਹਾਂ। ਮੈਂ ਕੱਪੜੇ ਅੱਜ ਪਹਿਲਾਂ ਪਾ ਜਾਂਦੇ, ਅਤੇ ਹੁਣ ਮੈਂ ਇੱਥੇ ਪੋਚਾ ਲਾ ਕੇ ਜਲਦੀ ਜਲਦੀ ਫਿਰ ਨਹਾ ਨੂਹ ਕੇ ਫਿਰ ਉਦੋਂ ਨੂੰ ਸੁੱਕ ਜਾਣਗੇ ਚਾਦਰਾਂ ਅਤੇ ਆਪਾਂ ਵਿਛਾਵਾਂਗੇ। ਲਓ ਜੀ, ਆਪਾਂ ਲਾ ਲਈਏ ਹੁਣ ਪੋਚਾ ਜਲਦੀ ਜਲਦੀ। ਲਓ ਜੀ, ਹੁਣ ਆਪਣੇ ਸਾਰੇ ਕੱਪੜੇ ਧੋਤੇ ਹੋਏ ਆ ਤੇ ਆਪਣਾ ਪੋਚਾ ਰਹਿੰਦਾ ਸੀ ਆ ਕਮਰੇ 'ਚ, ਜਿਹੜਾ ਆਪਾਂ ਜਲਦੀ ਜਲਦੀ ਪੋਚਾ ਗਿਆ ਲਿਆ ਅੱਗੇ ਲਾ ਤੇ ਲਾ ਕੇ ਪੋਚਾ ਆਪਾਂ ਫੇਰ ਨਹਾ ਨੂਹ ਕੇ ਆਵਾਂਗੇ, ਠੀਕ ਆ। ਤੇ ਫ੍ਰੀ ਹੋ ਕੇ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਆਪਾਂ ਕਰਤਾ ਇੱਧਰਲਾ ਗੇਟ ਬੰਦ, ਕਿਉਂਕਿ ਹਵਾ ਜਿਹੜੀ ਚੱਲਣੀ ਸ਼ੁਰੂ ਹੋ ਜਾਂਦੀ ਆ ਰੋਜ਼ ਹੀ। ਤੇ ਲਓ ਜੀ, ਹੁਣ ਆਪਾਂ ਹੋ ਕੇ ਵਿਹਲੇ ਨਹਾ ਕੇ ਤੇ ਆਪਾਂ ਲਾਹ ਕੇ ਲਿਆਂਦੇ ਕੱਪੜੇ। ਕੱਪੜੇ ਜਿਹੜੇ ਥੋੜ੍ਹੇ ਜਿਹੇ ਸਿੱਲੇ ਸੀ ਉਹ ਆਪਾਂ ਪਾਤੇ ਅੰਦਰ, ਤੇ ਆਪਾਂ ਸਿਰਹਾਣੇ ਦੇ ਕਵਰ ਵੀ, ਅੱਜ ਚਾਦਰ ਵੀ ਬੈੱਡ ਦੀ ਧੋਤੀ ਸੀ, ਇਸ ਕਰਕੇ ਆਪਾਂ ਉਹ ਕਵਰ ਜਿਹੜੇ ਚੜ੍ਹਾ ਦਈਏ। ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ, ਟਾਈਮ ਹੋ ਗਿਆ ਸਾਢੇ ਗਿਆਰਾਂ ਦਾ।
ਬਹੁਤ ਜ਼ਿਆਦਾ ਗਰਮੀ ਹੋਈ ਪਈ ਆ ਬਾਹਰ ਤੇ ਸ਼ਾਮ ਨੂੰ ਪੱਕਾ ਜਾਂ ਮੀਂਹ ਜਾਂ ਹਨੇਰੀ ਆਊਗਾ ਕੁਛ ਨਾ ਕੁਛ। ਹਵਾ ਇੰਨੀ ਤੇਜ਼ ਚੱਲੀ ਜਾਂਦੀ ਹੈ, ਹਨੇਰੀ ਵਾਂਗੂ ਬਣਿਆ ਪਿਆ। ਅੱਜ ਅੱਜ ਮੈਂ ਬਿਸਤਰੇ ਦੀ ਚਾਦਰ ਵੀ ਧੋਤੀ ਸੀ, ਸਿਰਹਾਣੇ ਦਾ ਕਵਰ ਵੀ ਧੋਤਾ ਸੀਗਾ ਤੇ ਆਪਾਂ ਫਿਰ ਗੁੱਤ ਕਰ ਲਈਏ। ਗੁੱਤ ਕਰਕੇ ਫਿਰ ਮਿਲਦੇ ਆ, ਕਿਉਂਕਿ ਜੇ ਮੈਂ ਨਾਲ ਦੀ ਨਾਲ ਗੁੱਤ ਕਰ ਲਾਂ ਤਾਂ ਵਧੀਆ ਰਹਿੰਦੀ ਆ। ਜੇ ਮੈਂ ਮਤਲਬ ਕਹਿ ਦਿਆਂ ਵੀ ਠਹਿਰ ਕੇ ਕਰੂੰਗੀ, ਫਿਰ ਮੇਰੇ ਤੋਂ ਗੁੱਤ ਹੀ ਨਹੀਂ ਹੁੰਦੀ। ਲਾ ਲਈ ਆਪਾਂ ਸਨਸਕਰੀਨ ਤੇ ਲਓ ਜੀ, ਹੁਣ ਆਪਾਂ ਚਾਦਰਾਂ ਵੀ ਸੁੱਕ ਗਈਆਂ ਸੀ ਤੇ ਚਾਦਰਾਂ ਵਲੇਟ ਕੇ ਲਓ ਜੀ ਆਪਾਂ ਵਾਲ ਵਾਹ ਕੇ ਕਰ ਲਿਆ ਜੂੜਾ, ਕਿਉਂਕਿ ਗੁੱਤ ਮੈਂ ਬਹੁਤ ਘੱਟ ਕਰਦੀ ਹਾਂ। ਗੁੱਤ ਗੁੰਦ ਕੇ ਮੈਂ ਜੂੜਾ ਵਲੇਟ ਲੈਂਦੀ ਹਾਂ, ਕਿਉਂਕਿ ਮੈਨੂੰ ਐਂ ਹੁੰਦਾ ਵੀ ਵਧੀਆ ਗਰਮੀ 'ਚ ਪਸੀਨਾ ਵਗੈਰਾ ਨਹੀਂ ਆਉਂਦਾ। ਤੇ ਆਪਾਂ ਜਲਦੀ ਜਲਦੀ ਵਿਛਾ ਦਈਏ ਚਾਦਰ ਹੁਣ ਬੈੱਡ ਦੀ। ਫਿਰ ਆਪਾਂ ਕੱਪੜੇ ਪ੍ਰੈਸ ਕਰਨੇ ਆ। ਹਜੇ ਕੱਪੜੇ ਜਿਹੜੇ ਲਾਹ ਕੇ ਲਿਆਂਦੇ ਉਹ ਪ੍ਰੈਸ ਕਰਨ ਵਾਲੇ, ਜਿਹੜੇ ਹੁਣ ਧੋਤੇ ਸੀ ਉਹ ਪ੍ਰੈਸ ਵੀ ਕਰਨੇ ਆ। ਫਿਰ ਆਪਾਂ ਕਰਾਂਗੇ ਕੱਪੜੇ ਪ੍ਰੈਸ। ਰੋਜ਼ ਨਾ ਕੰਮ ਹੀ ਨਹੀਂ ਮੁੱਕਦੇ, ਇੰਨੇ ਕੰਮ ਹੁੰਦੇ ਆ ਨਾ, ਰਾਤ ਨੂੰ ਕਰਕੇ ਸਾਰੇ ਕੰਮ ਪਈਦੇ ਆ, ਸੁਬਾਹ ਉਹੀ ਕੰਮ ਫੇਰ ਹੋ ਜਾਂਦੇ ਆ, ਸੁਬਾਹ ਉਹੀ ਕੰਮ ਫੇਰ ਹੋ ਜਾਂਦੀ ਆ। ਪਤਾ ਨਹੀਂ ਆਪਣੇ ਬੁੜੀਆਂ ਦੇ ਕੰਮ ਕਿੱਦਣ ਮੁੱਕਣਗੇ। ਮੈਨੂੰ ਤਾਂ ਲੱਗਦਾ ਨਾਲ ਹੀ ਤਾਂ ਹੀ ਉਹ ਕਹਿ ਦਿੰਦੇ ਆ ਵੀ ਕੰਮ ਆ ਜਿਹੜੇ ਨਾਲ ਹੀ ਮੁੱਕਦੇ ਆ ਜਦੋਂ ਆਪਾਂ ਮੁੱਕ ਜਾਂਦੇ ਆ। ਤੇ ਪਰ ਕੰਮ ਕਰਨ 'ਚ ਕੋਈ ਦਿੱਕਤ ਤਾਂ ਨਹੀਂ, ਪਰ ਐਵੇਂ ਦੀ ਗਰਮੀ 'ਚ ਬਾਹਲੀ ਦਿੱਕਤ ਆਉਂਦੀ ਹੈ। ਐਵੇਂ ਦੀ ਇੰਨੀ ਗਰਮੀ, ਧੁੱਪ ਜ਼ਿਆਦਾ ਤੇਜ਼ ਹੋ ਜਾਂਦੀ ਨਾ, ਸੁਬਾਹ ਸੁਬਾਹ ਹੀ ਜੀਅ ਕਰਦਾ ਵੀ ਬਾਹਰ ਧੁੱਪੇ ਤਾਂ ਨਿਕਲ ਗਈ ਨਾ। ਮੈਂ ਤਾਂ ਕਹਿਣੀ ਆ ਵੀ ਉਹ ਵਿਚਾਰੇ ਧੰਨ ਨੇ ਜਿਹੜੇ ਧੁੱਪਾਂ 'ਚ ਖੇਤਾਂ 'ਚ ਕੰਮ ਕਰੀ ਜਾਂਦੇ ਆ, ਇੰਨੀ ਜ਼ਿਆਦਾ ਤੇਜ਼ ਧੁੱਪ ਆ ਨਾ। ਤੇ ਆਪਾਂ ਤਾਂ ਫਿਰ ਵੀ ਚਲੋ ਅੰਦਰ ਬੈਠੇ ਹਾਂ। ਲਓ ਜੀ, ਆਪਾਂ ਚਾਦਰ ਵਗੈਰਾ ਵਿਛਾਤੀ ਸੀ ਤੇ ਹੁਣ ਆਪਾਂ ਕਰਨੇ ਆ ਕੱਪੜੇ ਪ੍ਰੈਸ। ਕੱਪੜੇ ਆਪਾਂ ਦੋ ਕੁ ਕਰ ਲਏ ਆ, ਦੋ ਕੁ ਮੇਰੇ ਰਹਿ ਗਏ ਸੀ ਤੇ ਕੱਪੜੇ ਪ੍ਰੈਸ ਕਰਕੇ ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਦੇ ਵਲੌਗ 'ਚ। Okay, bye.